ਅਸਲਾਮ ਵਾਲੇਕੁਮ ਬਈ ਸੱਜਣੋ, ਅਸੀਂ ਖਲੋਤੇ ਆ MianwaliBangla ਤੇ ਮੰਗਾ ਰੋਡ ਦੇ ਉੱਤੇ। ਇਹ ਜਿਹੜੀ ਤੁਹਾਨੂੰ ਨਜ਼ਰ ਆਣ ਡਈ ਹੈ ਸੜਕ ਆ ਰਹੀ ਹੈ ਮੀਆਂਵਾਲੀ ਬੰਗਲੇ ਤੋਂ ਤੇ ਇੱਧਰ ਟੁਰ ਜਾਂਦੀ ਜੇ ਮੰਗੇ। ਤੇ ਆ ਸਾਹਮਣੇ ਜਿਹੜਾ ਤੁਹਾਨੂੰ ਪਿੰਡ ਨਜ਼ਰ ਆ ਰਿਹਾ, ਨਾਲ ਨਾਲ ਭਾਈ ਮੈਨੂੰ ਦੱਸਣਗੇ ਜੀ ਇਹ ਕਿਹੜਾ ਪਿੰਡ ਹੈ ਸਾਹਮਣੇ?
ਭਗਤਪੁਰ ਦੇ ਭਾਈ।
ਇਹ ਸਾਹਮਣੇ ਜਿਹੜਾ ਪਿੰਡ ਤੁਹਾਨੂੰ ਨਜ਼ਰ ਆ ਰਿਹਾ, ਜਿਹਦੇ ਵਿੱਚ ਤੁਹਾਨੂੰ ਮਨਾਰ ਨੇ ਜਾਂ ਕੋਈ ਬਿਲਡਿੰਗ ਬਣਦੀ ਹੈ ਪਈ, ਇਹ ਜੇ ਪਿੰਡ ਭਗਤਪੁਰ। ਠੀਕ ਹੈ ਜੀ। ਭਗਤਪੁਰ ਤੋਂ ਅਸੀਂ ਥੋੜਾ ਜਿਹਾ ਜੇ ਥੱਲੇ ਹੋਈਏ ਤੇ ਇਹ ਕਿਹੜਾ ਪਿੰਡ ਹੈ ਜੀ ਇਹ ਸਾਹਮਣੇ ਜਿਹੜਾ? ਇੱਧਰ ਮੈਨੂੰ ਦੱਸੀ ਜਾਓ ਹੁਣ ਪਿੰਡਾਂ।
ਕੋਟਲੀ ਗੁਲ
ਕੋਟਲੀ ਗੁਲ ਮੁਹੰਮਦ। ਤੇ ਇਹ ਵਿੱਚ ਇੱਕ ਛੋਟਾ ਜਿਹਾ ਡੇਰਾ ਹੈ।
ਕੋਟਲੀ ਸ਼ਮਸ।
ਕੋਟਲੀ ਸ਼ਮਸ। ਤੇ ਇੱਧਰ ਆ ਜਾਂਦਾ ਰਾਓਕੇ ਜੀ, ਰਾਓਕੇ। ਤੇ ਇੱਧਰ ਆ ਜਾਂਦਾ ਪਿੰਡ ਛਾਂਗੀ।
ਛਾਂਗੀ।
ਕਿਆ ਬਾਤ ਹੈ ਜੀ। ਛਾਂਗੀ ਜਾਣ ਵਾਸਤੇ ਬੇੜੀ ਵੀ ਲੱਗੀ ਹੈ, ਪਰ ਇੱਥੇ ਨਾਲ ਪੁਲ ਵੀ ਹੈ। ਅੱਛਾ ਜੀ, ਹੋਰ ਕਿਹੜਾ ਕਿਹੜਾ ਪਿੰਡ ਹੈ ਜੀ ਇੱਧਰ?
ਸਟਾਪ ਗੜਾ ਜੀ, ਉਹ ਇੱਧਰ ਸਾਈਡ ਤੇ ਪੈਣਾ।
ਸਟਾਪ ਗੜਾ, ਇੱਧਰ ਸਟਾਪ ਗੜਾ। ਠੀਕ ਹੈ ਜੀ। ਲੋ ਜੀ, ਹੋਰ ਤਾਂ ਕੋਈ ਪਿੰਡ ਨਹੀਂ?
ਨਹੀਂ, ਹੋਰ ਇਹ ਨਜ਼ਰ।